ਦਾਰੂ ਤੂੰ ਨਹੀਂ ਪੀਂਦੀ? ਤੂੰ ਦੁੱਧ ਕਹਿ ਕੇ ਮੂੰਹ ਨੂੰ ਲਾ ਲੈਂਦੀ ਆ। ਕੋਠੇ ਤੇ ਤੇਰਾ ਅੱਡਾ ਬਣਾਇਆ ਹੋਇਆ ਦਾਰੂ ਪੀਣ ਦਾ, ਜਦੋਂ ਜੀ ਕਰਦਾ ਦੇਸੀ ਮੁਰਗੀ ਚੱਕ ਲਿਆਉਣੀ ਆ ਤੂੰ। ਮੈਂ ਫੋਨ ਲਾਇਆ ਸੇਵਾਦਾਰਾਂ ਨੂੰ ਤੇਰਿਆਂ ਨੂੰ ਵੀ ਭਾਈ ਮੈਨੂੰ ਸਕਰੀਨਸ਼ਾਟ ਪਾਓ ਸ਼ਿਵਮ ਦੇ ਜਾਂ ਫਲਾਨਾ, ਤੇਰੇ ਚੇਲੇ ਹੀ ਫੋਨ ਲਾਈ ਜਾਂਦੇ ਆ ਮੈਨੂੰ। ਉਹਨਾਂ ਨੂੰ ਰੋਕ, ਮੈਨੂੰ ਨਾ ਬੋਲ ਆਵਾ ਤਵਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ ਲਗਾਤਾਰ ਜੋ ਇਸ ਵਕਤ ਮੁੱਦਾ ਕਾਫੀ ਗਰਮਾਇਆ ਹੋਇਆ ਪਖੰਡਵਾਦ ਨੂੰ ਲੈ ਕੇ, ਕਿਉਂਕਿ ਗੁਰੂ ਦੀਆਂ ਲਾਡਲੀਆਂ ਫੌਜਾਂ ਦੇ ਵੱਲੋਂ ਲਗਾਤਾਰ ਇਹਨਾਂ ਪਖੰਡਵਾਦ ਨੂੰ ਲੈ ਕੇ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ। ਅਨੇਕਾਂ ਬਾਬਿਆਂ ਨੂੰ ਜਿਹੜਾ ਕਿ ਸਾਹਮਣੇ ਲਿਆ ਕੇ ਸਵਾਲ ਜਵਾਬ ਕੀਤੇ ਜਾ ਰਹੇ ਨੇ। ਇਸ ਮਾਮਲੇ ਦੇ ਵਿੱਚ ਦੇਖਿਆ ਗਿਆ ਕਿ ਸ਼ਿਵਮਨਾਥ ਦਾ ਜਿਹੜਾ ਮੁੱਦਾ ਕਾਫੀ ਗਰਮਾਇਆ ਸੀ, ਉਸ ਤੋਂ ਬਾਅਦ ਹੁਣ ਮਲਿਕ ਜੋ ਕਿ ਸ਼ਿਵਨਾਥ ਦਾ ਚੇਲਾ ਆ ਤੇ ਹੁਣ ਉਸ ਦੇ ਵੱਲੋਂ ਅਨੇਕਾਂ ਵੀਡੀਓਜ਼ ਪਾ ਕੇ ਸ਼ਿਵਨਾਥ ਨੂੰ ਲੈ ਕੇ ਕਈ ਵੱਡੇ ਜਿਹੜੇ ਕਿ ਖੁਲਾਸੇ ਕੀਤੇ ਜਾ ਰਹੇ ਨੇ। ਪਹਿਲਾਂ ਇਹਨਾਂ ਦਾ ਆਪਸ ਦੇ ਵਿੱਚ ਭੈਣ ਭਰਾ ਦਾ ਰਿਸ਼ਤਾ ਬਣਿਆ ਹੋਇਆ ਸੀ ਤੇ ਹੁਣ ਇਹਨਾਂ ਰਿਸ਼ਤਿਆਂ ਦੇ ਵਿੱਚ ਅਜਿਹੀਆਂ ਦਰਾੜਾਂ ਪਈਆਂ ਕਿ ਹੁਣ ਇਸ ਦੇ ਭਰਾ ਦੇ ਵੱਲੋਂ ਜੋ ਉਸਦਾ ਚੇਲਾ ਸੀ ਉਸ ਦੇ ਵੱਲੋਂ ਸ਼ਿਵਨਾਥ ਨੂੰ ਲੈ ਕੇ ਵੱਡੇ ਖੁਲਾਸੇ ਜਿਹੜੇ ਕੀਤੇ ਜਾ ਰਹੇ ਨੇ। ਆਓ ਸੁਣਦੇ ਹਾਂ ਇਸ video ਦੇ ਜ਼ਰੀਏ।
ਚਲੋ ਜੀ, ਮੈਂ ਤਾਂ ਦੂਰ ਦੀ ਗੱਲ ਆ, ਮੇਰਾ ਤਾਂ ਭਰਾ ਬਣਿਆ ਸੀ। ਜਿਹੜਾ ਚੇਲਾ ਹੁੰਦਾ ਉਹਦੇ ਪੁੱਤਾਂ ਨਾਲੋਂ ਵੱਧ ਕੇ ਹੁੰਦਾ। ਆਹ ਸੁਣ ਲਓ।
ਹੈਲੋ, ਹਾਂਜੀ ਬਾਈ ਜੀ, ਮਲਿਕ ਦਾ ਨੰਬਰ ਹੈ ਜੀ?
ਕਿੱਥੋਂ?
ਵੀਰੇ ਮੈਂ ਭੈਣੀ ਤੋਂ ਬੋਲਦਾ ਗਾ, ਸ਼ਿੰਦਾ ਬੋਲਦਾ। ਤੇ ਮੇਰੇ ਕੋਲੇ ਨਾ ਸ਼ਿਵਨਾਥ ਦੇ ਖਿਲਾਫ ਬਹੁਤ ਪ੍ਰੂਫ ਪਿਆ, ਸਾਡੇ ਨਾਲ ਵੀ ਦੋ ਲੱਖ ਦੀ ਠੱਗੀ ਮਾਰ ਗਿਆ।
ਹੈਲੋ, ਹਾਂਜੀ ਬਾਈ ਜੀ।
ਹੈਲੋ, ਹਾਂਜੀ ਹਾਂਜੀ, ਸ਼ਿਵਨਾਥ ਜੀ ਸਾਡੇ ਨਾਲ ਵੀ ਦੋ ਲੱਖ ਦੀ ਠੱਗੀ ਮਾਰ ਗਿਆ।
ਅੱਛਾ ਜੀ,
ਦੋ ਲੱਖ ਦੀ।
ਹਾਂਜੀ ਹਾਂਜੀ, ਸਾਡੇ ਕੋਲੇ ਪ੍ਰੂਫ ਪਏ ਇਹਦੇ।
ਕਿਹੜਾ ਪਿੰਡ ਆਪਣਾ?
ਆਪਣਾ ਮੇਰਾ ਪਿੰਡ ਜੀ ਭੈਣੀ ਹੈ।
ਅੱਛਾ ਜੀ,
ਹਾਂਜੀ ਹਾਂਜੀ, ਆਪਣੇ ਕੋਲੇ ਇਹਦੀਆਂ ਸਾਰੀਆਂ ਆਡੀਓ ਪਈਆਂ ਗੀਆਂ, ਜਿਹਦੇ ਵਿੱਚ ਇਹ ਮੈਨੂੰ ਆ ਸਿੱਖਾਂ ਤੋਂ ਡਰਦਾ ਕਹਿੰਦਾ ਵੀ ਮੈਂ ਤੇਰੇ ਵੀਹ ਤਰੀਕ ਨੂੰ ਪੈਸੇ ਤੇਰੇ ਘਰੇ ਦੇ ਕੇ ਜਾਊਂਗਾ, ਮਾਰਨ ਦੀਆਂ ਤਾਂ ਵੀ ਐਂ ਕਹਿੰਦਾ ਗਾ ਵੀ ਤੇਰੀ ਮੌਤ ਭੂਕਦੀ ਆ।
ਤੇਰੇ ਕੋਲ ਨਹੀਂ ਪ੍ਰੂਫ ਹੋਣੇ, ਮੇਰੇ ਕੋਲ ਵਾਧੂ। ਇੱਕ ਮਾਰਨ ਦੀ ਧਮਕੀ ਪਤਾ ਨਹੀਂ ਕਿਉਂ ਦਿੰਦੀ ਆ।
ਸਾਰੀਆਂ ਆਡੀਓ ਪਈਆਂ ਮੈਨੂੰ ਇਹਦੇ ਨੰਬਰ ਦੀਆਂ।
ਐਂ ਕਰੋ ਵੀ ਸਾਰੀਆਂ ਜਿੰਨੀਆਂ ਵੀ ਆਡੀਓ ਹੈ ਨਾ, ਸਾਰੀਆਂ ਮੈਨੂੰ ਸੈਂਡ ਕਰਿਓ।
ਇਹ ਨੰਬ- ਹਾਂਜੀ, ਇਹਦੀਆਂ ਵਾਇਰਲ ਕਰੋ। ਇਹਦੇ ਵਿੱਚ ਇਹ ਬੰਦੇ ਨੇ ਮੇਰੇ ਕੋਲੇ ਥੋੜਾ ਜਿਹਾ ਨਾ ਉਹ ਨਹੀਂ ਸੀ ਹੈਗਾ, ਨਹੀਂ ਮੈਂ ਇਹਦੇ video ਬਣਾਉਂਦਾ। ਇਹਨੇ video ਦੇ ਵਿੱਚ ਇਹ ਗੱਲ ਵੀ ਕਹੀ ਸੀ ਮੇਰੇ ਕੋਲ, ਕਹਿੰਦਾ ਵੀ ਇਹ ਸਿੱਖਾਂ ਨੇ ਰੌਲਾ ਪਾ ਲਿਆ, ਨਹੀਂ ਮੈਂ ਅੱਜ ਨੂੰ ਵੀਹ ਪੱਚੀ ਲੱਖ ਰੁਪਈਆ ਕਮਾ ਲੈਂਦਾ ਹੋਰ।
ਲੈ,
ਅੱਛਾ
ਸਾਰਾ ਮਤਲਬ ਕਿ ਇਹਦਾ ਮੈਂ ਬਈ ਇਹਦੇ ਕੋਲ ਇਹਦਾ ਇਹਨੇ ਮੈਨੂੰ ਬਣਾਇਆ ਸੀ ਚੇਲਾ।
ਵੀਰ ਜੀ, ਇਹ ਨਾ ਗੁਰੂ ਦੀਆਂ ਲਾਡਲੀਆਂ ਫੌਜਾਂ ਹੈ, ਦਸ਼ਮੇਸ਼ ਦਾ ਕਲਗੀਧਰ ਪਾਤਸ਼ਾਹ ਜੀਆਂ ਦਾ ਸਰੂਪ।
ਹਾਂ।
ਫੌਜਾਂ ਨੂੰ ਕੌਣ ਰੋਕ ਸਕਦਾ ਭਾਈ? ਹੈਂ, ਸੁਣ ਲਿਆ? ਇਹ ਤਾਂ ਦੇਖੀ ਚੱਲੇ ਤੁਸੀਂ ਕੀ ਕੀ ਆਉਂਦਾ ਅੱਗੇ ਅੱਗੇ। ਕੀ ਹਾਲ ਹੈ ਜੀ, ਠੀਕ ਹੋ? ਇਹ ਗੱਲਾਂ 'ਚ ਕੋਈ ਤੰਤ ਨਹੀਂ ਜੋ ਤੂੰ ਕਰਦੀ ਐ, ਠੀਕ ਹੈ?
ਦਾਰੂ ਤੂੰ ਨਹੀਂ ਪੀਂਦੀ? ਤੂੰ ਦੁੱਧ ਕਹਿ ਕੇ ਮੂੰਹ ਨੂੰ ਲਾ ਲੈਂਦੀ ਆ। ਹੈਂ, ਬਰੇ ਤੇਰਾ ਅੱਡਾ ਬਣਾਇਆ ਹੋਇਆ ਦਾਰੂ ਪੀਣ ਦਾ, ਕੋਠੇ ਤੇ ਤੇਰਾ ਅੱਡਾ ਬਣਾਇਆ ਹੋਇਆ ਦਾਰੂ ਪੀਣ ਦਾ। ਜਦੋਂ ਜੀ ਕਰਦਾ ਦੇਸੀ ਮੁਰਗੀ ਚੱਕ ਲਿਆਉਣੀ ਆ ਤੂੰ। ਖਾਣ ਪੀਣ ਨੂੰ ਬਣੀਆਂ ਚੀਜ਼ਾਂ ਕੌਣ ਨਹੀਂ ਖਾਂਦਾ ਪੀਂਦਾ? ਨਾਲੇ ਮੇਰੇ ਮਾਤਾ ਕਾਲਕਾ ਦਾ ਦਰਬਾਰ ਹੈ। ਹੈਂ, ਫਿਰ ਕਿੱਡੀ ਕੁ ਗੱਲ ਹੋ ਗਈ? ਇਹ ਗੱਲਾਂ ਚੋਂ ਗੱਲਾਂ ਨਹੀਂ ਦੇਵਤੀ ਜੀ। ਦੂਜੇ ਨੰਬਰ ਤੇ ਮੈਂ ਤਾਂ ਕਿਸੇ ਨੂੰ ਫੋਨ ਨਹੀਂ ਲਾਇਆ। ਮੈਂ ਫੋਨ ਲਾਇਆ ਸੇਵਾਦਾਰਾਂ ਨੂੰ ਤੇਰਿਆਂ ਨੂੰ ਵੀ ਭਾਈ ਮੈਨੂੰ ਸਕਰੀਨਸ਼ਾਟ ਪਾਓ ਸ਼ਿਵਮ ਦੇ ਜਾਂ ਫਲਾਨਾ? ਤੇਰੇ ਚੇਲੇ ਹੀ ਫੋਨ ਲਾਈ ਜਾਂਦੇ ਆ ਮੈਨੂੰ, ਉਹਨਾਂ ਨੂੰ ਰੋਕ, ਮੈਨੂੰ ਨਾ ਬੋਲ ਆਵਾ ਤਵਾ, ਠੀਕ ਹੈ? ਨਾਲੇ ਗੱਲ ਤੂੰ ਮੇਰੇ ਤੱਕ ਰੱਖ ਸ਼ਿਵਮ, ਤੈਨੂੰ ਮੈਂ ਵਾਰੀ ਵਾਰੀ ਕਹੀ ਜਾਂਦਾ, ਮੇਰੇ ਪਿਓ ਨੂੰ ਤੇ ਮੇਰੀ ਮਾਂ ਨੂੰ ਪੁੱਠਾ ਸਿੱਧਾ ਨਾ ਬੋਲ, ਠੀਕ ਆ ਨਾ ਗੱਲ? ਮੇਰਾ ਪਿਓ ਹਾਰਟ ਦਾ ਮਰੀਜ਼ ਹੈ, ਉਹਦਾ ਬਾਲ ਵੀ ਵਿੰਗਾ ਹੋ ਗਿਆ, ਮੈਂ ਜੜ ਪੱਟ ਦੂੰ, ਆਪਦਾ ਹਿਸਾਬ ਲਾ ਲਈ, ਜਿਵੇਂ ਤੂੰ ਕਹੀ ਜਾਂਦੀ ਵੀ ਤੇਰੇ ਕੈਂਸਰ ਬਣੂਗਾ, ਠੀਕ ਆ ਨਾ ਗੱਲ? ਤੂੰ ਬਾਬਾ ਫਰੀਦ ਦੀ ਚੇਲੀ ਹੈ, ਹੈਂ ਕੈਂਸਰ ਬਣਾਏਂਗੀ ਤੂੰ? ਜਿੱਥੇ ਤੇਰਾ ਜੀ ਕਰਦਾ ਉੱਥੇ ਵਗ ਜਾ ਜਾ, ਪਰ ਮੇਰੇ ਮਾਂ ਪਿਓ ਨੂੰ ਆਬਾ ਤਬਾ ਨਾ ਬੋਲੀ, ਨਹੀਂ ਆਪਦਾ ਲਾ ਲਈ ਹਿਸਾਬ ਤੂੰ।